ਖਬਰਨਾਮਾ ਦੇਖ ਰਹੇ ਸਾਰੇ ਹੀ ਸਰੋਤਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਮੈਂ ਹਾਂ ਤੁਹਾਡਾ ਹੋਸਟ ਰਾਜ। ਕਾਲੀ ਥਾਰ ਵਾਲੀ ਬੀਬੀ ਫਸੀ ਕਸੂਤੀ। ਇੱਕ ਪਾਸੇ ਕਾਲੀ ਥਾਰ, ਦੂਸਰੇ ਪਾਸੇ ਬੀਬੀ Amandeep kaur ਨੂੰ ਕਿਹਾ ਜਾਂਦਾ ਹੈ ਕਿ ਇਹ ਇੰਸਟਾਗ੍ਰਾਮ ਦੀ ਕੁਈਨ ਹੈ। ਹਰ ਰੋਜ਼ ਰੀਲਸ ਪਾਉਣਾ, ਹਰ ਰੋਜ਼ ਨਸ਼ਾ ਤਸਕਰੀ ਕਰਨਾ, ਹਰ ਰੋਜ਼ ਚੰਗੇ ਬ੍ਰਾਂਡਡ ਕੱਪੜੇ ਪਾ ਕੇ ਵੀਡੀਓ ਸ਼ੂਟ ਕਰਨਾ ਤੇ ਰੱਜ ਕੇ ਨਸ਼ਾ ਵੇਚਣਾ, ਇਹ ਪੁਰਾਣੀ ਆਦਤ ਸੀ। ਇਸ ਤੋਂ ਪਹਿਲਾਂ ਦੋ ਵਾਰ ਗ੍ਰਿਫਤਾਰ ਹੋ ਚੁੱਕੀ ਕਾਲੀ ਥਾਰ ਵਾਲੀ ਬੀਬੀ Amandeep kaur ਦੇ ਅੱਜ ਵੱਡੇ ਖੁਲਾਸੇ ਹੋਏ ਨੇ। ਇੱਕ ਪਾਸੇ ਕੱਲ੍ਹ ਕਿਹਾ ਜਾ ਰਿਹਾ ਸੀ ਕਿ ਜਿੰਨੀ ਵੀ ਜਾਇਦਾਦ ਹੈ ਬੀਬੀ Amandeep kaur ਦੇ ਕੋਲ, ਜਿਸ ਨੇ ਵੱਡੇ ਅਫਸਰਾਂ ਦੀ ਸ਼ਹਿ ਹੇਠ ਵੱਡੇ ਪੱਧਰ ਤੇ ਨਸ਼ਾ ਤਸਕਰੀ ਕੀਤੀ, ਜਿਸ ਨੇ ਕਰੋੜਾਂ ਰੁਪਏ ਦੀਆਂ ਕੋਠੀਆਂ ਬਣਾਈਆਂ, ਲੱਖਾਂ ਰੁਪਏ ਦੇ ਮੋਬਾਈਲ, ਲੱਖਾਂ ਰੁਪਏ ਦੀਆਂ ਘੜੀਆਂ ਤੇ ਲੱਖਾਂ ਰੁਪਏ ਦੀਆਂ ਗੱਡੀਆਂ ਅਤੇ ਲੱਖਾਂ ਰੁਪਏ ਦੇ ਗਹਿਣੇ, ਯਾਨੀ ਕਿ ਇੱਕ ਘੜੀ ਦੀ ਕੀਮਤ 1.5 ਲੱਖ, ਈਵਨ ਦੋ ਕੁੱਤਾ ਵੀ 1,80,000 ਰੁਪਏ ਦਾ ਹੈ, ਜਿਹੜਾ ਰੀਲ ਤੇ ਵੇਖਿਆ ਜਾ ਸਕਦਾ ਸੀ ਜਦੋਂ ਉਹ ਇੰਸਟਾਗ੍ਰਾਮ ਤੇ ਰੀਲਸ ਪਾਉਂਦੀ ਹੁੰਦੀ ਸੀ। ਲੇਕਿਨ ਇੱਧਰ ਸੂਤਰਾਂ ਦੇ ਹਵਾਲੇ ਤੋਂ ਖਬਰ ਆ ਰਹੀ ਹੈ ਜਿਹੜੀ ਕਹਿੰਦੀ ਸੀ ਕੱਲੀ ਸਕੂਟੀ ਮੇਰੇ ਨਾਲ ਹੈ, ਸਕੂਟੀ ਮੇਰੇ ਨਾਮ ਹੈ, ਲੇਕਿਨ ਸਕੂਟੀ ਨਹੀਂ, ਬੜਾ ਕੁਝ ਨਾਮ ਹੈ। ਇਸ ਦੇ ਖੁਲਾਸੇ ਹੋ ਰਹੇ ਨੇ। Amandeep kaur ਦੇ ਮਾਮਲੇ ਦੀ ਜਾਂਚ ਹੁਣ ਨਾਰਕੋਟਿਕਸ ਕੰਟਰੋਲ ਬਿਊਰੋ ਵੱਲੋਂ ਕੀਤੀ ਜਾਵੇਗੀ। ਅਹਿਮ ਸਰਕਾਰੀ ਸੂਤਰਾਂ ਦੀ ਮੰਨੀਏ ਤਾਂ ਹੁਣ ਤੱਕ ਦੇ ਰਿਮਾਂਡ ਦੌਰਾਨ ਅਮਨਦੀਪ ਵੱਲੋਂ ਕੀਤੇ ਖੁਲਾਸਿਆਂ ਤੋਂ ਬਾਅਦ NCB ਵੱਲੋਂ ਵੀ ਆਪਣੇ ਪੱਧਰ ਤੇ ਤਫਤੀਸ਼ ਕਰਨ ਦੀ ਤਿਆਰੀ ਕੀਤੀ ਜਾ ਰਹੀ ਹੈ। ਨਾਰਕੋਟਿਕਸ ਕੰਟਰੋਲ ਬਿਊਰੋ ਨੇ ਅਧਿਕਾਰੀਆਂ ਨੇ ਇਸ ਸਬੰਧ ਵਿੱਚ ਕੇਂਦਰ ਸਰਕਾਰ ਨੂੰ ਪੱਤਰ ਵੀ ਭੇਜਿਆ ਹੈ। ਸੂਤਰ ਦੱਸਦੇ ਹਨ ਕਿ ਹੁਣ ਤੱਕ ਦੀ ਜਾਣਕਾਰੀ ਅਨੁਸਾਰ ਲੇਡੀ ਕਾਂਸਟੇਬਲ Amandeep kaur ਦੇ ਤਾਰ ਕੁਝ IPS ਅਧਿਕਾਰੀਆਂ ਅਤੇ ਸਿਆਸੀ ਲੀਡਰਾਂ ਨਾਲ ਜੁੜਨ ਦੀ ਆਸ਼ੰਕਾ ਹੈ, ਜਿਸ ਕਰਕੇ ਇਹ ਫੈਸਲਾ ਲਿਆ ਗਿਆ ਹੈ ਕਿ ਇਸ ਕਾਰਨ ਹੁਣ NCB ਇਸ ਮਹਿਲਾ ਮੁਲਾਜ਼ਮ ਤੋਂ ਪੁੱਛਗਿੱਛ ਪੜਤਾਲ ਕਰੇਗੀ ਤਾਂ ਜੋ ਨਸ਼ਾ ਤਸਕਰਾਂ ਦੀ ਇਸ ਗੋਰਖ ਧੰਦੇ ਦੀ ਤਹਿ ਤੱਕ ਪਹੁੰਚਿਆ ਜਾ ਸਕੇ। ਅਤੇ ਜਿਹੜੀ ਸਭ ਤੋਂ ਵੱਡੀ ਖਬਰ ਹੈ ਉਹ ਇਹ ਹੈ ਕਿ ਉਧਰ ਬਠਿੰਡਾ ਪੁਲਿਸ ਨੇ Amandeep kaur ਦੇ ਬੈਂਕ ਖਾਤਿਆਂ ਜਾਇਦਾਦ ਸੰਬੰਧੀ ਤੱਥਾਂ ਨੂੰ ਖੰਗਾਲਣਾ ਸ਼ੁਰੂ ਕਰ ਦਿੱਤਾ ਹੈ। ਸੂਤਰਾਂ ਮੁਤਾਬਕ ਬੈਂਕ ਖਾਤਿਆਂ ਦੀ ਜਾਂਚ ਲਈ ਪੁਲਿਸ ਨੇ ਅਦਾਲਤ ਤੋਂ ਪ੍ਰਵਾਨਗੀ ਵੀ ਹਾਸਲ ਕਰ ਲਈ ਹੈ। ਸੂਤਰ ਆਖਦੇ ਹਨ ਕਿ ਜ਼ਿਲ੍ਹਾ ਪੁਲਿਸ Amandeep kaur ਦੇ ਕੁਝ ਬੈਂਕ ਖਾਤਿਆਂ ਤੇ ਰੋਕ ਲਾਉਣ ਵਿੱਚ ਸਫਲ ਹੋ ਗਈ ਹੈ।
ਪੁਲਿਸ ਨੂੰ ਪਤਾ ਲੱਗਿਆ ਹੈ ਕਿ ਕੁਝ ਦਿਨ ਪਹਿਲਾਂ ਅਮਨਦੀਪ ਖਾਤਿਆਂ ਵਿੱਚ ਲੱਖਾਂ ਦਾ ਲੈਣ ਦੇਣ ਹੋਇਆ ਹੈ, ਯਾਨੀ ਕਿ ਲੱਖਾਂ ਰੁਪਏ ਦਾ ਲੈਣ ਦੇਣ ਹੋਇਆ ਹੈ। ਕਿਹਨਾਂ ਦੇ ਨਾਲ ਲੈਣ ਦੇਣ ਕੀਤਾ ਗਿਆ ਹੈ? ਸੈਂਟਰ ਸਰਕਾਰ ਕਹਿੰਦੀ ਹੈ ਕਿ ਕੁਝ ਆਈਪੀਐਸ ਅਫਸਰ ਵੀ ਇਸ ਦੇ ਵਿੱਚ ਜੁੜੇ ਹੋਏ ਨੇ। ਇਸ ਮਾਮਲੇ ਨੂੰ ਜਿਹੜੇ ਅੰਜਾਮ ਦਿੱਤੇ ਗਏ ਨੇ, ਉਹ ਕੱਲਾ ਬੀਬਾ Amandeep kaur ਯਾਨੀ ਕਿ ਕਾਲੀ ਥਾਰ ਵਾਲੀ ਗੱਡੀ ਵੱਲੋਂ ਨਹੀਂ ਦਿੱਤੇ ਗਏ, ਨਸ਼ਾ ਤਸਕਰੀ ਨਹੀਂ ਕੀਤੀ ਗਈ, ਇਸ ਵਿੱਚ ਵੱਡੇ ਆਈਪੀਐਸ ਅਫਸਰ ਵੀ ਨੇ। ਹੁਣ ਆ ਜਿਸ ਦਿਨ ਗ੍ਰਿਫਤਾਰ ਹੋਣ ਤੋਂ ਬਾਅਦ ਪਹਿਲਾਂ 5 ਦਿਨ ਲੱਖਾਂ ਰੁਪਏ ਦਾ ਇੱਕ ਦਿਨ ਦੇ ਵਿੱਚ ਟ੍ਰਾਂਸੈਕਸ਼ਨ ਕੀਤਾ ਗਿਆ ਹੈ ਬੀਬੀ Amandeep kaur ਦੇ ਖਾਤਿਆਂ ਦੇ ਵਿੱਚੋਂ। ਕਿਹਨਾਂ ਦੇ ਖਾਤਿਆਂ ਵਿੱਚ ਕੀਤਾ ਹੈ? ਪੁਲਿਸ ਕਹਿੰਦੀ ਹੈ ਜਲਦੀ ਹੀ ਉਹ ਸਾਰਾ ਸਿਸਟਮ ਜਗ ਜ਼ਾਹਿਰ ਕੀਤਾ ਜਾਵੇਗਾ। ਯਾਨੀ ਕਿ Amandeep kaur ਜਿਹੜੀ ਹੈ, ਉਸ ਦੀਆਂ ਮੁਸ਼ਕਲਾਂ ਵਧਦੀਆਂ ਜਾ ਰਹੀਆਂ ਨੇ। ਰੱਜ ਕੇ 2011 ਤੋਂ ਲੈ ਕੇ ਹੁਣ ਤੱਕ ਨਸ਼ਾ ਵੇਚਿਆ, ਨਸ਼ੇ ਦੀ ਤਸਕਰੀ ਕਰ ਕਰਕੇ ਉਸ ਨੇ ਕਰੋੜਾਂ ਰੁਪਏ ਦੀ ਪ੍ਰਾਪਰਟੀ ਬਣਾਈ ਅਤੇ ਹਰ ਮਹੀਨੇ ਉਸ ਦੇ ਖਾਤਿਆਂ ਦੇ ਵਿੱਚੋਂ ਲੱਖਾਂ ਦਾ ਲੈਣ ਦੇਣ ਹੁੰਦਾ ਰਿਹਾ ਹੈ। ਧੰਨਵਾਦ।